ਆਓ ਗੁਰੂ ਪਿਆਰਿਓ, ਜੋ ਹਰ ਰੋਜ਼ ਨਿਤ ਅੰਮ੍ਰਿਤ ਵੇਲੇ ਚੱਲ ਰਹੀ ਲੜੀਵਾਰ ਵਿਚਾਰ, ਦੁੱਖਾਂ ਦੇ ਨਾਸ਼ਕ, ਸੁੱਖਾਂ ਦੇ ਪ੍ਰਕਾਸ਼ਕ, ਸਰਬ ਸੁੱਖਾਂ ਦੇ ਦਾਤੇ, ਮਾਨਵਤਾ ਦੇ ਸਰਬ ਸਾਂਝੇ ਗੁਰੂ, ਹਲਤ ਪਲ ਦੇ ਰਾਖੇ, ਸ਼ਬਦ ਗੁਰੂ ਅਵਤਾਰ ਗੁਰਗੱਦੀ ਤੇ ਬਿਰਾਜਮਾਨ ਬਾਣੀ ਬੋਹਿਥ, ਗਿਆਨ ਦੇ ਸੋਮੇ, ਗਿਆਨ ਦੇ ਸਾਗਰ, ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਅੰਦਰ ਸਜ ਬੈਠੀ ਗੁਰੂ ਖਾਲਸਾ ਸਾਧ ਸੰਗਤ ਜੀਓ, ਆਓ ਜੋ ਚਿਰਾਂ ਤੋਂ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਕਲਗੀਆਂ ਵਾਲੇ, ਚਿੱਟਿਆਂ ਬਾਜਾਂ ਵਾਲੇ, ਦੋ ਜਹਾਨ ਕੇ ਵਾਲੀ, ਖੰਡਾਂ ਬ੍ਰਹਮੰਡਾਂ ਦੇ ਮਾਲਕ, ਜਿਨ੍ਹਾਂ ਦੇ ਪਾਵਨ ਜੀਵਨ ਦੀ ਆਪਾਂ ਅਮਰ ਕਥਾ ਕਈਆਂ ਮਹੀਨਿਆਂ ਤੋਂ ਆਰੰਭ ਕੀਤੀ ਹੋਈ ਹੈ। ਆਓ ਅੱਜ ਵੀ ਉਸੇ ਲੜੀ ਦਾ ਇੱਕ ਹਿੱਸਾ ਬਣ ਕੇ ਆਪਾਂ ਸਤਿਗੁਰਾਂ ਦੇ ਪਾਵਨ ਜੀਵਨ ਦੀ ਅਮਰ ਕਥਾ ਵਿੱਚੋਂ ਕੁਝ ਕੁ ਰੱਬੀ ਗੁਣਾਂ ਨੂੰ ਗ੍ਰਹਿਣ ਕਰਨ ਦਾ ਯਤਨ ਕਰੀਏ, ਤਾਂ ਕਿ ਸਾਡਾ ਇਹ ਸੰਸਾਰ ਤੇ ਸਫਲ ਹੋ ਜਾਵੇ। ਨਹੀਂ ਤੇ ਦੁੱਖਾਂ, ਕਲੇਸ਼ਾਂ, ਰੋਗਾਂ, ਸੋਗਾਂ, ਕਾਲੇ ਸਾੜਿਆਂ, ਚਿੰਤਾ ਫਿਕਰਾਂ ਤੋਂ ਬਚ ਜਾਈਏ, ਜਮਾਂ ਦੀ ਮਾਰ ਤੋਂ ਵੀ ਬਚ ਜਾਈਏ। ਅੱਜ 84 ਲੱਖ ਜੂਨੀਆਂ ਆਪਾਂ ਸੁਣਦੇ ਦੇਖਦੇ ਆ ਰਹੇ ਹਾਂ, ਇਹਨਾਂ ਤੋਂ ਵੀ ਆਪਣਾ ਛੁਟਕਾਰਾ ਹੋ ਸਕੇ। ਤੇ ਆਪਾਂ ਕੱਲ੍ਹ ਵਿਚਾਰ ਕਰਦੇ ਸਾਂ, ਫਿਰ ਉਹ ਆਪ ਆਪਾਂ ਅਸੀਂ ਜਿੰਨੇ ਵੀ ਯਤਨ ਮਰਜ਼ੀ ਕਰੀਏ, ਆਪਣੇ ਕੀਤੇ ਹੋਏ ਯਤਨਾਂ ਵਿੱਚ ਅਸੀਂ ਸਫਲ ਸੰਪੂਰਨ ਨਹੀਂ ਹੋ ਸਕਦੇ। ਅਧੂਰੇ ਆਏ ਹਾਂ, ਅਧੂਰੇ ਰਹਿ ਜਾਵਾਂਗੇ। ਅਧੂਰਿਆਂ ਨੂੰ ਪੂਰੇ ਕਰਨ ਵਾਸਤੇ ਗੁਰੂ ਦੀ ਲੋੜ ਪੈਂਦੀ ਹੈ। ਤੇ ਇਕੱਲਾ ਫਿਰ ਪੂਰਾ ਨਹੀਂ ਕਰਦਾ, ਉਹ ਸੱਚਖੰਡ ਦਾ ਮਾਲਕ ਬਣਾਉਂਦਾ ਗੁਰੂ, ਜਿੱਥੋਂ ਦਾ ਆਪ ਹੀ ਗੁਰੂ ਹੁੰਦਾ ਹੈ।
ਤੁਸੀਂ ਜਪੁਜੀ ਸਾਹਿਬ ਵਿੱਚ ਰੋਜ਼ ਸੁਣਦੇ ਜੇ, ਸੱਚਖੰਡ ਵਸੇ ਨਿਰੰਕਾਰ। ਜਿਸ ਜਗ੍ਹਾ ਤੇ, ਜਿਸ ਸੱਚਖੰਡ ਸੱਚੀ ਸੁੱਚੀ ਜਗ੍ਹਾ ਤੇ ਉਹ ਆਪ ਬਿਰਾਜਮਾਨ, ਉੱਥੇ ਹੀ ਆਪਣੇ ਸੇਵਕਾਂ ਨੂੰ ਕੋਲ ਬਿਠਾ ਲੈਂਦਾ। ਕਿ ਪਿਆਰਾ ਤੇ ਇੱਕ ਦੂਜੇ ਦਾ ਪਿਆਰਾ ਜਿਹੜਾ ਹੁੰਦਾ ਹੈ, ਮਿੱਤਰ ਹੁੰਦਾ, ਦੋਸਤ ਹੁੰਦਾ, ਇਕੱਠੇ ਬੈਠ ਕੇ ਹੀ ਖੁਸ਼ ਹੁੰਦੇ ਨੇ। ਤੇ ਜੇ ਦੂਰ ਦੂਰ ਹੈ ਤਾਂ ਫਿਰ ਮਿੱਤਰਤਾ ਨਹੀਂ, ਦੂਰੀ ਹੈ ਤੇ ਮਿੱਤਰਤਾ ਨਹੀਂ। ਤੇ ਪਾਤਸ਼ਾਹ ਨੇ ਸਾਨੂੰ ਸਮਝਾਇਆ ਵੀ ਗੁਰਬਾਣੀ ਵਿੱਚ, ਉਹ ਕਹਿੰਦੇ ਸੰਸਾਰ ਤੇ ਕਿਸੇ ਨੂੰ ਪਤਾ ਹੀ ਨਹੀਂ ਵੀ ਸਾਡਾ ਅਸਲ ਮਿੱਤਰ ਕੌਣ ਹੈ। ਤੇ ਧੰਨ ਗੁਰੂ ਨਾਨਕ ਸਾਹਿਬ ਜੀ ਪਾਤਸ਼ਾਹ ਬਾਤ ਸਾਡੇ ਤੇ ਬਖਸ਼ ਕਰਦੇ, ਕੋਈ ਜਾਣੇ ਕਵਣ ਇਹਾਂ ਜਗ ਮੀਤ। ਦੱਸੋ ਸੰਸਾਰ ਦੇ ਲੋਕੋ ਕਿ ਇੱਥੇ ਤੁਸੀਂ ਜਾਣਦੇ ਹੋ ਕਿ ਸਾਡਾ ਅਸਲ ਮਿੱਤਰ ਕੌਣ ਹੈ? ਜਿੰਨੇ ਵੀ ਅਸੀਂ ਜਿਸ ਤਰ੍ਹਾਂ ਦੇ ਵੀ ਮਿੱਤਰ ਅਸੀਂ ਬਣਾਏ, ਉਹ ਸਾਰੇ ਦੇ ਸਾਰੇ ਧੋਖੇਬਾਜ਼ ਨਿਕਲੇ, ਸਾਰੇ ਸਾਰੇ ਧੋਖੇਬਾਜ਼ ਨਿਕਲੇ। ਮੁਸ਼ਕਲ ਵਿੱਚ ਕਿਸੇ ਨੇ ਸਾਥ ਨਹੀਂ ਦਿੱਤਾ। ਅਸਲ ਵਿੱਚ ਉਹ ਜੀਂਦਿਆਂ ਨੂੰ ਹੀ ਛੱਡ ਜਾਂਦੇ, ਮਰਿਆਂ ਦੇ ਤੇ ਮੱਤ ਹੀ ਕਿਸੇ ਨੇ ਕਰਦੇ। ਪਾਤਸ਼ਾਹ ਕਹਿੰਦੇ ਸੱਜਣ ਤਾਂ ਉਹ ਆਏ ਜਿਹੜਾ ਜੀਂਦੇ ਦੇ ਨਾਲ ਵੀ ਰਵੇ ਤੇ ਮਰੇ ਦੇ ਨਾਲ ਵੀ ਰਵੇ। ਜਦੋਂ ਸੰਸਾਰ ਲੋਕ ਤੋਂ ਪਰਲੋਕ ਜਾਵੇ ਨਾ, ਉਦੋਂ ਵੀ ਨਾਲ ਜਾਵੇ ਸੱਜਣ, ਉੱਥੇ ਜਾ ਕੇ ਮਦਦ ਕਰੇ। ਧਰਮਰਾਜ ਨੂੰ ਠੋਕ ਕੇ ਇਹ ਗੱਲ ਕਵੇ ਕਿ ਇਹ ਮੇਰਾ ਆਦਮੀ ਹੈ, ਛੱਡ ਇਹਨਾਂ ਨੂੰ, ਜੇ ਕੋਈ ਉਹਨਾਂ ਲੇਖਾ ਜੋਖਾ ਤੇ ਮੇਰੇ ਪੱਲੇ ਪਾ, ਮੇਰੇ ਖਾਤੇ 'ਚ ਲਿਖ। ਹੋਈ ਏਦਾਂ ਸੰਸਾਰ। ਜਦੋਂ ਰਾਜਾ ਜਨਕ ਨਰਕਾਂ ਦੇ ਕੋਲ ਦੀ ਲੰਘਣ ਲੱਗਾ ਤਾਂ ਹਾਏ ਹਾਏ ਦੀ ਆਵਾਜ਼ ਆਈ ਤੇ ਬ੍ਰਹਮ ਗਿਆਨੀ ਨਾ ਸਹਾਰਿਆ ਨਹੀਂ ਗਿਆ, ਕਿਸੇ ਦਾ ਦਰਦ ਸਹਾਰਿਆ ਨਹੀਂ ਗਿਆ। ਨਰਕਾਂ ਜਾਣ ਤੇ ਹਾਏ ਹਾਏ ਖਤਮ ਹੋ ਗਈ। ਲੰਬੀ ਗੱਲ ਨਾ ਕਰੀਏ ਆਪਾਂ।
ਧਰਮਰਾਜ ਨੇ ਕਿਹਾ, ਜੇ ਤੂੰ ਇਹਨਾਂ ਤੇ ਤੈਨੂੰ ਤਰਸ ਆਉਂਦਾ ਹੈ, ਦਇਆ ਆਉਂਦੀ ਹੈ, ਇਹਨਾਂ ਬਦਲੇ ਕੁਛ ਦੇ ਦੇ, ਜਪ ਤਪ। ਤੇ ਫਿਰ ਉਹਨਾਂ ਨੇ ਆਪਣੇ ਜਪ ਵਿੱਚੋਂ ਇੱਕ ਸਵਾ ਘੜੀ, ਏਦਾਂ ਕਹਿ ਲਈ ਕਿ 30 ਅੱਧਾ ਕੁ ਘੰਟਾ ਦਾ ਜਿਹੜਾ ਸਿਮਰਨ ਸੀ ਦਿੱਤਾ। ਉਹਦਾ ਨਾਂ ਹੈ ਸੱਜਣ। ਇਸ ਤਰ੍ਹਾਂ ਦਾ ਸੱਜਣ ਕੌਣ ਹੈ? ਜਾਂ ਤੇ ਸੰਸਾਰ ਵਿੱਚ ਦਿਸਣ ਨੂੰ ਬ੍ਰਹਮ ਗਿਆਨੀ, ਪਰ ਹੈ ਉਹ ਪੂਰਨ ਜੋਤ ਨਿਰੰਕਾਰ ਦੀ। ਬ੍ਰਹਮ ਗਿਆਨੀ ਆਪ ਪਰਮੇਸ਼ਰ। ਤੇ ਜਿਸ ਅਵਸਥਾ ਦਾ ਉਹ ਮਾਲਕ ਹੋ ਜਾਂਦਾ, ਉਸੇ ਅਵਸਥਾ ਦਾ ਉਹ ਆਪਣੇ ਮਿੱਤਰ ਨੂੰ ਬਣਾ ਦਿੰਦਾ। ਆਓ ਆਪਾਂ ਗੱਲ ਕਰ ਰਹੇ ਸਾਂ ਪਿਆਰਿਓ, ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਜੀਵਨ ਦੀ ਆਤਮ ਕਥਾ, ਆਤਮ ਵਿਚਾਰ, ਅਮਰ ਕਥਾ। ਉਹਨਾਂ ਦੇ ਜੀਵਨ ਵਿੱਚੋਂ ਆਪਾਂ ਪਹੁੰਚੇ ਸੀਗੇ ਦੀਨਾ ਕਾਂਗੜ, ਜਿੱਥੇ ਉਹਨਾਂ ਨੇ ਜ਼ਫਰਨਾਮਾ ਲਿਖਿਆ, ਫਤਿਹ ਦੀ ਚਿੱਠੀ ਲਿਖੀ। ਦੇਖੋ, ਕਿਸੇ ਨੂੰ ਐਡਵਾਂਸ ਲਲਕਾਰ ਦੇਣਾ ਇਹ ਮਰਦਾਂ ਦਾ ਕੰਮ ਹੁੰਦਾ ਹੈ। ਕਿਸੇ ਨੂੰ ਲਲਕਾਰਨਾ ਇਹ ਮਰਦਾਂ ਦਾ ਕੰਮ ਹੁੰਦਾ ਹੈ। ਅਜੇ ਧਰਤੀ ਤੇ ਹੀ ਔਰੰਗਜ਼ੇਬ ਹੈ ਤੇ ਧਰਤੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ। ਅਜੇ ਔਰੰਗਜ਼ੇਬ ਮਰਿਆ ਨਹੀਂ, ਅਜੇ ਜੀਂਦਾ ਹੈ, ਪੂਰੇ ਜੋਬਨਾਂ 'ਚ ਆ, ਪਾਪ ਦਾ ਘੜਾ ਭਰਿਆ ਹੋਇਆ ਹੈ, ਟੁੱਟਣ ਦੇ ਲਾਗੇ ਗਿਆ ਹੋਇਆ। ਤੇ ਚਿੱਠੀ ਲਿਖਤੀ, ਔਰੰਗਜ਼ੇਬ ਤੂੰ ਹਾਰ ਗਿਆ ਤੇ ਮੈਂ ਜਿੱਤ ਗਿਆ। ਹੁਣ ਤਰਕ ਵਾਲੇ ਦਾ ਕੀ ਕਹਿਣਾ, ਜਿਹਨੇ ਤਰਕ ਹੀ ਕਰਨੀ ਆ, ਉਹ ਕਹੂਗਾ ਵੀ ਗੁਰੂ ਕਿਵੇਂ ਜਿੱਤ ਗਿਆ? ਚਾਰ ਸਾਹਿਬਜ਼ਾਦੇ ਸ਼ਹੀਦ ਹੋ ਗਏ, ਮਾਤਾ ਸ਼ਹੀਦ ਹੋ ਗਈ, ਪਿਤਾ ਸ਼ਹੀਦ ਹੋ ਗਿਆ, ਤੇ ਜਿੱਤਿਆ ਕਿੱਦਾਂ? ਆਤਮ ਬਲ ਕਰਕੇ, ਜ਼ਮੀਰ ਕਰਕੇ ਜਿੱਤ ਗਿਆ ਕਿ ਇੰਨਾ ਜ਼ੋਰ ਹੁੰਦਿਆਂ ਹੋਇਆਂ ਔਰੰਗਜ਼ੇਬ ਦਾ ਗੁਰੂ ਦਾ ਵਾਲ ਵਿੰਗਾ ਨਹੀਂ ਕਰ ਸਕਿਆ। ਹੁਣ ਕਿੱਥੋਂ ਤੱਕ ਮਗਰ ਪਿੱਛਾ ਕਰਦਾ ਹੈ, ਭਾਵੇਂ ਆਪ ਬੁਲਾਇਆ।
ਤੇ ਦੀਨਾਨਾਥ ਦੀਨਾ ਕਾਂਗੜ ਚੱਲੋ, ਉੱਥੇ ਆਪਾਂ ਇੱਕ ਦੂਜੇ ਦੀ ਹਮਦਰਦੀ ਦੀਆਂ ਗੱਲਾਂ ਕਰਾਂਗੇ, ਆਪਣੇ ਮੇਲ ਦੀਆਂ ਗੱਲਾਂ ਕਰਾਂਗੇ। ਪਰ ਚਿੱਠੀ ਪਾਤਸ਼ਾਹ ਨੇ ਪਹਿਲਾਂ ਉੱਥੇ ਜਦੋਂ ਦੀਨਾ ਕਾਂਗੜ ਪਹੁੰਚਿਆ ਨਾ, ਤੇ ਗੁਰੂ ਸਾਹਿਬ ਪਹੁੰਚ ਗਏ, ਉੱਥੋਂ ਫਿਰ ਚਿੱਠੀ ਲਿਖੀ ਉਹਨਾਂ ਨੇ ਇਹ ਫਤਿਹ ਦੀ। ਉੱਥੋਂ ਫਿਰ ਉਹ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਚਿੱਠੀ ਲਿਖ ਕੇ ਦਇਆ ਸਿੰਘ ਨੂੰ ਭੇਜ ਕੇ ਤੇ ਰੂਪੇ ਵਾਲੇ ਚਲੇ ਗਏ। ਤੇ ਆਪਾਂ ਕੱਲ ਵਿਚਾਰ ਕੀਤੀ ਸੀ ਕਿ ਰੂਪੇ ਵਾਲੇ ਜਦੋਂ ਗਏ ਨਾ।